ਇਹ ਜੋ ਕੁਝ ਵੀ ਹੋਇਆ ਤੇਰੀ ਵਜ੍ਹਾ ਨਾਲ ਹੋਇਆ ਵਾ।
ਹੋਇਆ ਕੀ ਮੈਨੂੰ ਦੱਸੋ ਤੇ ਸਹੀ ਮੰਮੀ।
ਲੈ ਅਜੇ ਤੈਨੂੰ ਦੱਸਣ ਤੇ ਕੋਈ ਬਾਕੀ ਰਹਿ ਗਈ ਆ? ਤੈਨੂੰ ਨਹੀਂ ਪਤਾ ਕੀ ਹੋਇਆ ਵਾ?
ਸੱਟ
ਤੂੰ ਨਾ ਤੇਲ ਡੋਲਦੀ ਉਥੇ ਤੇ ਤੇ ਇਹ ਕੰਮ ਨਾ ਹੁੰਦਾ।
ਤੇ ਮੰਮੀ ਮੇਰੇ ਕੋ ਤੇਲ ਡੁੱਲਿਆ, ਮੈਂ ਮੰਨਦੀ, ਉਹ ਤੇ ਮੇਰੇ ਕੋ ਗਲਤੀ ਨਹੀਂ ਡੁੱਲਿਆ, ਮੈਂ ਕਿਹੜਾ ਜਾਣ ਕੇ ਡੋਲਿਆ ਵੀ ਸ਼ੀਸ਼ੇ।
ਤੇ ਤੂੰ ਹੀ ਪੋਚਾ ਲਾ ਦਿੰਦੀ ਉੱਥੇ।
ਇਹ ਸਾਰਾ ਤੇਰਾ ਕਸੂਰ ਵਾ ਤੇਰਾ।
ਤੇ ਮੰਮੀ ਹੁਣ ਦੀਦੀ ਚਲ ਗਈ ਵਜਣਾ, ਮੈਂ ਉਹਦਾ ਗੁਰਵਰ ਦਾ ਸਿਰ ਵਾਹੁਣ ਲੱਗੀ ਸੀ।
ਦੀਦੀ ਚੱਲ ਗਈ, ਦੀਦੀ ਹੁਣ ਕੋਮਾ ਚ ਕੋਮਾ ਚ ਕੋਮਾ ਚ ਕੋਮਾ ਚ ਕੋਮਾ ਚ। ਵੇ ਹੁਣ ਪਖੰਡ ਕਿੱਦਾਂ ਕਰਦੀ ਆ ਇਹ।
ਮੰਮੀ ਇਸ ਗੱਲ ਸੱਚੀ ਹੈ?
ਅਸੀਂ ਕੀ ਗੱਲ ਝੂਠ ਬੋਲਣ ਡਏ ਆ? ਤੈਨੂੰ ਝੂਠ ਲੱਗਦੇ ਅਸੀਂ? ਇਹਦਾ ਵੀ ਕਸੂਰ ਵਾ ਜ਼ਿਆਦਾ, ਇਹਨੇ ਤੈਨੂੰ ਭੂਏ ਚੜਾਇਆ ਸੀ, ਇਹਦਾ ਕਸੂਰ ਜ਼ਿਆਦਾ, ਇਹਨੇ ਤੈਨੂੰ ਭੂਏ ਚੜਾਇਆ ਸੀ। ਇਹਨੇ ਉਹ ਨੌ ਨੂੰ ਨੌ ਹੀ ਨਹੀਂ ਸਮਝਿਆ।
ਮੈਂ ਕੀ ਕਿਹਾ?
ਤੇ ਕੀ ਆਖਿਆ ਤੂੰ? ਤੈਨੂੰ ਨਹੀਂ ਪਤਾ ਕੀ ਆਖਿਆ?
ਮੰਮੀ ਕੀ ਦੱਸਦੇ ਡਾਕਟਰ? ਦੱਸੋ ਡੈਡੀ, ਤੁਸੀਂ ਹੋਲੋ ਜਿੰਨਾ ਗੁੱਸੇ ਹੋਣਾ ਵਾ, ਪਰ ਦੱਸੋ ਮੰਮੀ ਕੀ ਦੱਸਿਆ ਹੁਣ ਉਹਨਾਂ ਨੇ, ਕਦੋਂ ਆਊਗੀ ਹੋਸ਼?
ਉਹਨੂੰ ਇਹ ਘਰ ਦੀ ਧੀ ਬਣ ਨਹੀਂ ਦਿੱਤਾ ਇਹਨੇ, ਇਹ ਬੁੱਢੀ ਨੇ ਨਹੀਂ ਬਣ ਦਿੱਤਾ ਇਹ ਘਰ ਦੀ ਧੀ। ਤੁਸੀਂ ਰਲੀਆਂ ਦੋਵੇਂ, ਇਹ ਤੁਹਾਡੀ ਵਜ੍ਹਾ ਨਾਲ ਹੀ ਜੋ ਹੋਇਆ ਸਾਡੇ ਘਰ ਚ ਹੋਇਆ, ਤੁਹਾਡੀ ਵਜ੍ਹਾ ਨਾਲ ਹੋਇਆ।
ਡੈਡੀ ਜੀ ਮੈਂ ਕਿਹੜਾ ਜਾਣ ਬੁੱਝ ਕੇ ਕੀਤਾ ਵਾ?
ਹਾਂ, ਜੇ ਤੂੰ ਤੇਲ ਡੋਲਿਆ ਸੀ, ਡੁੱਲਿਆ ਸੀ, ਤੇਰੇ ਕੋਲ ਡੁੱਲਿਆ ਸੀ, ਤੇ ਉਦੋਂ ਪੋਚਾ ਫੇਰਦੀ, ਤੂੰ ਕਿਉਂ ਨਾ ਪੋਚਾ ਫੇਰਿਆ ਉਦੋਂ?
ਤੈਨੂੰ ਤਾਂ ਪਤਾ ਸੀ ਕਿੱਥੇ ਡੁੱਲਾ ਵਾ।
ਮੰਮੀ ਮੈਨੂੰ ਕੀ ਪਤਾ ਸੀ ਆਹ ਚਾਂਸ ਹੋ ਜਾਣਾ ਵਾ।
ਇਹੋ ਜਿਹੇ ਫਫੜੇ ਸਾਡੇ ਘਰ ਨਹੀਂ ਚੱਲਣੇ, ਨਾ ਕਰਿਆ ਕਰੋ ਹੁਣ, ਬਸ ਕਰੋ।
ਹਾਏ ਮੰਮੀ ਤੁਸੀਂ ਤੇ ਗੱਲ ਹੀ ਬੜੀ ਵੱਡੀ ਦੱਸ ਛੜੀ ਜੀ ਹੁਣ।
ਉਹਦੇ ਹੁਣ ਰੱਬ ਦੇ ਹੱਥ ਵਸ ਵਾ ਜੋ ਕੁਛ ਆ, ਹੁਣ ਅਸੀਂ ਕੀ ਦਸੀਏ ਤੇ ਕੀ ਨਾ ਦਸੀਏ।
ਛੁੱਟੀ ਮਿਲ ਗਈ ਆ ਚੰਗਾ। ਉਹ ਵਾਂਡੇ ਚੱਲੇ ਇੱਥੇ ਕਿਸੇ ਦੇ ਲਾਗੇ ਤੇ ਉਹਨਾਂ ਨੇ ਸਵੇਰੇ ਸਵਖਤੇ ਆ ਜਾਣਾ ਦੂਰ ਦਾ ਕਰਕੇ। ਚੰਗਾ, ਸਵੇਰੇ ਸਵਖਤੇ ਆ ਜਾਣਾ ਮੰਮਾ ਨੇ।
ਮੰਮੀ ਪਾਣੀ ਲਿਆਵਾਂ, ਪੀਣਾ ਵਾ?
ਪੀ ਲਿਆ ਪਾਣੀ ਬਥੇਰਾ ਹੀ ਪੀਤਾ ਗਿਆ ਪਾਣੀ ਸਾਡਾ, ਪਾਣੀ ਤੇ ਸਾਡੇ ਸਿਰ ਤੋਂ ਦੀ ਲੰਘ ਗਿਆ ਹੁਣ।
ਨਹੀਂ ਪਾ ਵੀਰ ਲਾਗੇ ਚੱਲ ਜਾ।
ਮੰਮੀ ਮੈਂ ਕਿਹੜਾ ਜਾਣ ਬੁੱਝ ਕੇ ਕੀਤਾ ਵਾ ਇਹ ਕੰਮ, ਮੈਂ ਚਾਹੁੰਦੀ ਸੀ ਆਹ ਕੰਮ ਹੋਏ। ਮੈਨੂੰ ਪਤਾ ਜਿੱਦਾਂ ਮੈਂ ਕੱਲ ਦੀ ਖੱਪਣ ਡਈ, ਉਹ ਕਿੰਨਾ ਕੁੜੀ ਰੋਣ ਡਈ ਸੀ।
ਸੁੱਖ ਮੈਂ ਕਿੰਨਾ ਤੇਰੇ ਨਾਲ ਕਰਦੀ ਰਹੀ ਸੀ, ਤੂੰ ਆਹ ਮੁੱਲ ਪਾਉਣਾ ਸੀ ਮਗਰੋਂ ਤੋੜੀ।
ਹਾਏ ਮੰਮੀ ਮੈਂ ਕਿਹੜਾ ਜਾਣ ਬੁੱਝ ਕੇ ਕੀਤਾ, ਜਾਂਦੇ ਬਿਨਾਂ ਮੈਂ ਜਾਣ ਬੁੱਝ ਕੇ ਉਹ ਕੰਮ ਕੀਤਾ ਵਾ।
ਤੂੰ ਵੀ ਢੀਠ ਹੀ ਬਣੀ ਰਹੀ ਆ, ਤੂੰ ਵੀ ਇਦਾਂ ਹੀ ਕਰਦੀ ਰਹੀ। ਮੈਂ ਇਹੋ ਕਹਿਣਾ ਚੱਲ ਅੱਛਾ ਕੋਈ ਨਹੀਂ, ਜਿਹੜਾ ਦਿਨ ਚੜ ਗਿਆ ਲੰਘ ਗਿਆ, ਕੋਈ ਗੱਲ ਨਹੀਂ, ਆਪੇ ਸੁਧਰ ਜਾਣਗੀਆਂ, ਆਪੇ ਕੰਮ ਕਰ ਲੈਣਗੀਆਂ। ਮੈਂ ਉਹ ਬਾਹਰ ਵਾਲੇ ਤੋਂ ਡਰਦੀ ਸਿਰਫ ਇਹੋ ਆਖਣਾ ਮੇਰੀ ਬੁੱਢੀ ਨੂੰ ਚੰਗਾ ਨਹੀਂ ਰੱਖਿਆ, ਮੈਂ ਤਾਂ ਕਰਕੇ ਤੇਰੇ ਨਾਲ ਇਦਾਂ ਕਰਦੀ ਰਹੀ। ਜੇ ਮੈਨੂੰ
ਤੂੰ ਵੀ ਨਾ ਬਹੁਤੀਆਂ ਸਫਾਈਆਂ ਦੇ ਹੁਣ।
ਇਹ ਰਲ ਮਿਲ ਕੇ ਸਾਰਾ ਕੰਮ ਹੋਇਆ। ਮੈਂ ਉਹ ਧੀ ਨੂੰ ਗੱਲ ਨਾਲ ਲਾਉਂਦਾ ਸੀ, ਉਹਦੀ ਮਾਂ ਹੈ ਨਹੀਂ ਸੀ, ਤੇ ਭਰਜਾਈ ਦਾ ਤੈਨੂੰ ਪਤਾ ਹੀ ਆ ਵੀ ਪਿਓ ਦਾ ਭਰਜਾਈਆਂ ਦੇ ਹੱਥਾਂ 'ਚ ਵਾ। ਤੇ ਮੈਂ ਕਹਿੰਦਾ ਸੀ ਵੀ ਆ- ਇਹ ਆਪਣੀ ਮੈਂ ਧੀ, ਇਸ ਧੀ ਨੂੰ ਮੈਂ ਆਪਣੀ ਮਾਂ ਨਹੀਂ ਉਹਦੀ ਯਾਦ ਆਉਣ ਦੇਣੀ, ਪਰ ਤੁਸੀਂ ਤੁਸੀਂ ਤੇ ਕਿਤੇ ਪੱਲੇ ਹੀ ਨਹੀਂ ਬੰਨਿਆ ਉਹਨੂੰ। ਲੋਹੜੇ ਦਾ ਕੰਮ ਕਰਦੀ ਕੁੜੀ, ਸਾਰਾ ਦਿਨ ਤੁਸੀਂ ਲੰਮੀਆਂ ਪਈਆਂ ਹੁੰਦੀਆਂ ਸੀ। ਉਹ ਕੁੜੀ ਕਦੀ ਪੋਚਾ ਲਾਉਣ ਦੀ ਹੁੰਦੀ ਸੀ, ਕਦੀ ਲੀੜੇ ਧੋਣ ਦੀ ਹੁੰਦੀ, ਕਦੀ ਭਾਂਡੇ ਧੋਣ ਦੀ ਹੁੰਦੀ। ਉਹਨੂੰ ਮੈਂ ਚੌਵੀ ਘੰਟੇ ਚੌਂਕੇ ਤੇ ਚੜੀ ਨੂੰ ਵੇਖਿਆ।
ਚੱਲ ਏਦਾਂ ਨੇ ਬਾਬਾ ਹੁਣ ਠੀਕ ਹੋ ਜੇ, ਕੋਈ ਕੰਮ ਨਹੀਂ ਕਰਨ ਦੇਣਾ, ਅਸੀਂ ਆਪੇ ਕੰਮ ਕਰ ਲਿਆ ਕਰਾਂਗੇ।
ਮੰਮੀ ਮੈਂ ਆਪੇ ਸਾਰਾ ਕੰਮ ਕਰ ਲਿਆ ਕਰੂ, ਬਸ ਤੁਸੀਂ ਦੀਦੀ ਨੂੰ ਘਰ ਲੈ ਆਓ।
ਅਬ ਪਛਤਾਇਆ ਕਿਆ ਕਰੇ ਜਬ ਚਿੜੀਆ ਚੁਗ ਗਈ ਖੇਤ। ਆ
ਮੈਂ ਮੰਮੀ ਚਾਹ ਬਣਾਉਣੀ ਆ, ਚਾਹ ਪੀ ਲਓ ਹੁਣ ਤੁਸੀਂ ਤੇ ਘੁੱਟ ਘੁੱਟ ਉਹ ਖੱਪਦੇ ਆਏ ਜੇ ਅੱਗੇ ਹੀ।
ਇਹਨੂੰ ਦੁੱਧ ਗਰਮ ਕਰਕੇ ਦੇ ਮਾਂ ਆਪਣੀ ਨੂੰ, ਮੈਂ ਨਹੀਂ ਪੀਣੀ ਚਾਹ।
ਚਾਰ ਸਵੇਰੇ ਮੈਨੂੰ ਛਿੱਤਰ ਆ।
ਮੰਮੀ ਚੁੱਪ ਕਰੋ ਯਾਰ ਹੁਣ ਤੁਸੀਂ।
ਵੇਲਾ ਤੇਰਾ ਪਿਓ ਵੀ ਮੇਰੇ ਦੁਆਲੇ, ਜਿਹੜਾ ਕੋਈ ਮੇਰੇ ਦੁਆਲੇ, ਦੱਸ ਕੀ ਮੈਂ ਮਾੜਾ ਕਰ ਦਿੱਤਾ ਕਿਸੇ ਦਾ?
ਤੇ ਮੰਮੀ ਮੈਂ ਕਿਹੜਾ ਕੀਤਾ ਸੀ, ਮੇਰੇ ਕੋਲ ਵੀ ਜਾਣ ਬੁੱਝ ਕੇ ਹੀ ਹੋ ਗਈ ਆ ਗਲਤੀ। ਮੈਂ ਤੇ ਮਾਫੀ ਮੰਗਣ ਡਈ ਹੁਣ ਉਹ ਗਲਤੀ ਦੀ।
ਹੁਣ ਸੁੱਖ ਕੋਈ ਨਹੀਂ ਹੋ ਸਕਦਾ।
ਚਾਹ ਬਣਾਵਾਂ ਮੰਮੀ, ਚਾਹ ਪੀ ਲਓ।
ਮੈਂ ਨੀ ਪੀਣੀ ਚਾਹ।
Manjodh ਭਾਜੀ ਠੀਕ ਵਾ? ਉਹਨੂੰ ਪਤਾ ਲੱਗ ਗਿਆ ਸਾਰਾ ਕੁਛ? ਲਿਆਓ ਮੰਮੀ, ਮੈਂ ਤੁਹਾਡਾ ਸਿਰ ਘੁੱਟ ਦਿੰਨੀ ਆ। ਰੋਟੀ ਖਾਧੀ ਆ ਮੰਮੀ? ਮੰਮੀ ਜੀ, ਚਲੋ ਮੈਂ ਫਿਰ ਚਾਹ ਬਣਾਉਣੀ, ਮੈਨੂੰ ਪਤਾ ਹਸਪੀਟਲ ਤੋਂ ਆਏ, ਸਿਰ ਤੁਹਾਡਾ ਪਾਟਣ ਡਿਆ ਉਹਨਾਂ, ਘੁੱਟ ਦਿੰਨੀ ਆ। ਚੁੱਪ ਕਰੋ ਹਾਂ ਮੰਮੀ ਤੁਸੀਂ, ਮੈਂ ਚੱਲ ਚਾਹ ਬਣਾਉਣੀ ਆ ਫਿਰ। ਮੈਂ ਕਦੀ ਸੋਚਿਆ ਹੀ ਨਹੀਂ ਵੀ ਆਹ ਭਾਣਾ ਵਰਤੂਗਾ। ਮੈਂ ਕਿਹੜਾ ਜਾਣ ਕੇ ਕੀਤਾ ਵਾ, ਮੈਂ ਚਾਹੁੰਦੀ ਸੀ ਕਿ ਆਹ ਕੁਝ ਹੋਵੇ।
ਹੁਣ ਉਹਨੂੰ ਜੇ ਮੈਂ ਕੁਝ ਕਹਿ ਲਈ ਨਹੀਂ ਤੇ ਚੁੱਪ ਕਰਕੇ ਉਹ ਜਰ ਲੈਂਦੀ ਹੁੰਦੀ ਸੀ, ਕਦੀ ਉਹਨੇ ਜਵਾਬ ਨਹੀਂ ਦਿੱਤਾ, ਜਿਹੜਾ ਉਹਨੂੰ ਆਰਡਰ ਮਾਰਨਾ ਉਹਨੇ ਕਰ ਲੈਣਾ। ਹੁਣ ਜੇ ਉੱਤੇ ਹੱਕ ਹੀ ਉਹਨੂੰ ਭੈਣਾਂ ਵਾਂਗੂ ਸਮਝਿਆ ਸੀ ਤੇ ਫੇਰ ਹੀ ਉਹ ਵੀ ਗੱਲ ਮੰਨਦੀ ਸੀ। ਉਹਨੇ ਵੀ ਮੈਨੂੰ ਭੈਣਾਂ ਵਾਂਗੂ ਹੀ ਸਮਝਿਆ ਸੀ, ਨਹੀਂ ਤੇ ਦਰਾਣੀ ਜਠਾਣੀ ਚ ਅੱਜ ਕੱਲ੍ਹ ਕੌਣ ਏਦਾਂ ਆਰਡਰ ਮਾਰਦਾ ਈ ਤੇ ਕੌਣ ਕਿਸੇ ਦੀ ਗੱਲ ਸਹਿੰਦਾ ਈ। ਹੁਣ ਆਹ ਸੁਮਨ ਹੁਣੀ ਹੀ, ਸੋਨੂ ਹੀ, ਇਹਨਾਂ ਨੂੰ ਕੋਈ ਗੱਲ ਕਰੀਦੀ ਝੱਟ ਜਵਾਬ ਦਿੰਦੇ ਸੀ ਅੱਗੋਂ। ਜੇ ਸੁਮਨ ਨੇ ਚੁੱਪ ਕਰ ਜਾਣਾ ਤੇ ਸੋਨੂ ਨੇ ਝੱਟ ਜਵਾਬ ਦੇ ਦੇਣਾ, ਮੁੜ ਕੇ ਗੱਲ ਦੀ ਹਿੰਮਤ ਹੀ ਨਹੀਂ ਹੁੰਦੀ ਵੀ ਇਹਨਾਂ ਨੂੰ ਕੁਛ ਕਹੀਏ, ਤੇ ਉਹਨਾਂ ਤੇ ਚੁੱਪ ਕੀਤੀ ਰਹਿਣਾ, ਸਾਰਾ ਕੁਝ ਸੁਣ ਲੈਣਾ। ਯਾਰ ਮੈਂ ਵੀ ਤੇ ਪਿਆਰ 'ਚ ਹੀ ਕਿੰਨੀ, ਮੈਂ ਕਿਹੜਾ ਜਾਣ ਬੁੱਝ ਕੇ ਉਹਨੂੰ ਜਾਂ ਕੁਛ ਗਲਤ ਕਹਿਣ ਨਹੀਂ ਸੀ, ਉਹ ਸਹੀ ਲੈਂਦੀ ਤੇ ਉਹਨੂੰ ਕਹਿ ਲਈਦਾ ਸੀ। ਪਰ ਰੱਬਾ ਉਹਨੂੰ ਠੀਕ ਕਰ ਦੇ, ਮੈਂ ਨਹੀਂ ਚਾਹੁੰਦੀ ਵੀ ਦੀਦੀ ਨਾਲ ਕੁਝ ਹੋਵੇ, ਬਸ ਉਹ ਘਰ ਆ ਜੇ ਆਪਣੀ। ਮੈਂ ਨਹੀਂ ਹੁਣ ਉੱਤੇ ਆਰਡਰ ਮਾਰਦੀ ਤੇ ਨਾ ਹੀ ਉਹਨੂੰ ਕੰਮ ਕਹਿੰਦੀ, ਮੈਂ ਆਪੇ ਹੀ ਸਾਰਾ ਕੰਮ ਕਰ ਲਿਆ ਕਰੂੰ, ਬਸ ਉਹ ਘਰ ਆ ਜੇ ਕਿਸੇ ਤਰ੍ਹਾਂ। ਨਹੀਂ ਤੇ ਡੈਡੀ ਉਹਨਾਂ ਨੇ ਮੈਨੂੰ ਨਹੀਂ ਛੱਡਣਾ। ਤੇ ਪਹਿਲੀ ਵਾਰੀ ਵੇਖਿਆ ਵੀ ਡੈਡੀ ਮੇਰੇ ਤੇ ਇੰਨਾ ਬੋਲਣ ਡਿਆ, ਨਹੀਂ ਤੇ ਡੈਡੀ ਨੇ ਕਦੀ ਕੁਛ ਕਿਹਾ ਹੀ ਨਹੀਂ ਸੀ। ਹਾਂ ਉੱਦਾਂ ਮਾੜਾ ਮੋਟਾ ਹੁੰਦਾ ਸੀ ਦੁੱਖ, ਗੁੱਸੇ ਹੋ ਲੈਣਾ, ਪਰ ਜਿੱਦਾਂ ਅੱਜ ਬੋਲਿਆ ਵਾ ਏਦਾਂ ਨਹੀਂ। ਬਸ ਡੈਡੀ ਨੇ ਉੱਠ ਕੇ ਮੇਰੇ ਚਪੇੜ ਨਹੀਂ ਮਾਰੀ ਮੂੰਹ ਤੇ, ਬਾਕੀ ਸਾਰਾ ਕੁਝ ਹੋ ਗਿਆ। ਸਮਰੀਤ ਨਿਕਲ ਜਾ ਬਾਹਰ, ਹੁਣ ਕਦੋਂ ਦੀ ਵੜੀ ਆ ਪੁੱਤ? ਹਾਏ ਨਿਕਲ ਜਾ, ਠੰਡਾ ਪਾਣੀ ਵਾਲਾ ਗੁਰਵਰ ਤੇਰੇ ਨਾਲ ਨਹਾ ਨੂਹ ਕੇ ਕਦੋਂ ਦਾ ਨਿਕਲ ਗਿਆ, ਉਹਨੇ ਕੱਪੜੇ ਵੀ ਪਵਾ ਲਏ ਆ। ਤੇਰੀ ਮਸਤੀ ਨਹੀਂ ਹਟਦੀ ਸਾਰਾ ਦਿਨ। ਚੱਲ ਆ ਬਾਹਰ, ਮੈਂ ਰੋਟੀ ਲਾ ਕੇ ਦੇਵਾਂ, ਪਰੌਂਠੀ ਖਾ ਲਾ। ਹਾਏ ਚ ਕਿੰਨਾ ਕੁ ਮਜ਼ਾ ਆਉਂਦਾ ਤੈਨੂੰ ਵੜ ਕੇ।
ਮੈਨੂੰ ਆਉਂਦਾ ਵਾ।
ਗੁ- ਅਹ ਜੀਵਨ ਜਾ ਏਦਾਂ ਕਰ ਤੂੰ ਗੁਰਵਰ ਨੂੰ ਹੁਣ ਮੈਂ ਨਵਾਲ ਧਵਾਲ ਕੇ ਕੱਪੜੇ ਪਾ ਤੇ ਜਾ ਇਹਨੂੰ ਲੈ ਜਾ ਆਪਣੇ ਘਰ, ਘੜੀ ਉੱਥੇ ਸਵਾਲ ਦੀ ਮੰਮੀ ਆਪਣੀ ਨੂੰ ਕਹੀਂ ਚੰਗਾ, ਜਾ ਲੈ ਜਾ ਇਹਨੂੰ ਤੂੰ। ਸਮਰੀਤ ਨਿਕਲ ਜਾ ਬਾਹਰ ਤੂੰ।
ਨਹੀਂ ਅਜੇ ਨਹੀਂ।
ਪੁੱਤ ਇੰਨੀ ਵੀ ਜਿੱਦ ਨਹੀਂ ਕਰੀਦੀ, ਆ ਜਾ ਬਾਹਰ।
ਬਸ ਦੋ ਮਿੰਟ, ਤੁਸੀਂ ਕੱਪੜੇ ਕਰ ਦੋ ਮੇਰੇ।
ਚੱਲ ਮੈਂ ਕੱਪੜੇ ਕੱਢਦੀ ਆ, ਜਾ ਫਿਰ। ਹੁਣ ਦੋਵਾਂ ਮਿੰਟਾਂ ਤੱਕ ਆ ਜਾਣੀ ਚਾਹੀਦੀ ਓ, ਠੀਕ? ਦੋ ਮਿੰਟ ਤੋਂ ਵੱਧ ਨਾ ਟਾਈਮ ਲਾਈ ਹੁਣ, ਮੈਂ ਤੈਨੂੰ ਦੱਸਤਾ ਈ ਓ। ਛੇਤੀ ਆ ਜਾ, ਮਿੰਟ ਮਾਰ ਮਿੰਟ।
ਮੈਂ ਕਿਹਾ ਲਾਵਾਂ Manjodh ਨੂੰ ਫੋਨ ਭਲਾ ਤੁਰੇ ਕਿ ਨਹੀਂ।
ਆਹੋ ਪੁੱਛ ਲੈ ਕੀ ਜਾਂਦਾ ਵਾ।
ਹੁਣ ਚੁੱਕ ਲਵੇ।
ਹੈਲੋ।
ਹੈਲੋ Manjodh, ਤੁਰੇ ਨਹੀਂ ਅਜੇ?
ਮੰਮੀ ਤੁਰ ਪਏ, ਆਉਣ ਡੇ ਆ।
ਅੱਛਾ, ਕਿੰਨਾ ਕੁ ਆ ਗਏ ਆ ਗਾਂ?
ਮੈਂ ਤੇ ਪਹੁੰਚਣ ਹੀ ਵਾਲਾ ਵਾਂ ਤੇ Manpreet ਪਿੱਛੇ ਆਉਣ ਡਈ ਅਜੇ।
ਪਿੱਛੇ?
ਉਹ ਉਹ ਕਾਤੇ ਆਉਣ ਡਈ ਆ?
ਉਹ ਐਂਬੂਲੈਂਸ 'ਚ ਆਉਣ ਡਈ ਆ।
ਲੈ ਪੁੱਤ, ਮੈਂ ਤੈਨੂੰ ਆਖਿਆ ਸੀ ਨਾ ਵੀ ਮੈਂ ਆ ਜਾਨਾ, ਮੈਂ ਆ ਜਾਨਾ ਵਾਂ।
ਡੈਡੀ ਤੁਸੀਂ ਕੀ ਕਰਨਾ ਸੀ, ਉਹ ਕਹਿੰਦੇ ਸਿੱਧੀ ਸਿੱਧੀ ਖੜਨੀ ਆ ਤੇ ਉਹ ਐਂਬੂਲੈਂਸ ਖੜਨੀ ਆ ਨਾ।
ਅੱਛਾ, ਆਹੋ, ਆਪਣੀ ਗੱਡੀ ਤੇ ਏਦਾਂ ਲੱਤਾਂ ਮੋੜਨੀਆਂ ਪੈਂਦੀਆਂ ਨਾ, ਤੇ ਉਹ ਐਂਬੂਲੈਂਸ ਸਿੱਧੀ ਦੀ ਸਿੱਧੀ ਪਾ ਕੇ ਲਿਆਉਣੀ ਆ ਉਹਨਾਂ ਨੇ।
ਆਹ ਨਾ ਆਹੋ ਆਹੋ ਆਪਣੀ ਗੱਡੀ ਨਿੱਕੀ ਆ ਨਾ ਤੇ ਨਾਲ ਉਹਦੀ ਭਾਬੀ ਹੈਗੀ ਆ ਕੇ।
ਅੱਛਾ ਅੱਛਾ।
ਜੋਤੀ ਨਾਲ ਵਾ?
ਆਹ ਨਾਲ ਹੀ ਆ ਕੇ।
ਅੱਛਾ, ਹਾਏ ਮੈਨੂੰ ਤਾਂ ਹੋਰ ਫਿਕਰ ਪੈ ਗਿਆ ਹੁਣ ਵੀ ਹਾਏ ਕਿੱਦਾਂ ਸਿੱਧੀ ਦੀ ਸਿੱਧੀ ਤੇ ਆਪਣੀ ਗੱਡੀ 'ਚ ਨਹੀਂ ਬਹਿ ਸਕਦੀ ਨਾ ਪਾ- ਪੈ ਸਕਦੀ ਲੰਮੀ।
ਆਹੋ, ਤੁਸੀਂ ਕੀ ਕਰਨਾ ਸੀ? ਤੰਗ ਹੋਣਾ ਸੀ ਆਪਣੀ ਗੱਡੀ 'ਚ।
ਉਹ ਤਾਂ ਲੱਤਾਂ ਮੁੜ ਕੇ ਰਹਿੰਦੀ ਆ ਆਪਣੀ ਗੱਡੀ ਤੇ, ਉਹ ਤੇ ਐਂਬੂਲੈਂਸ 'ਚ ਮਗਰ ਬਣੀ ਹੁੰਦੀ ਆ ਮੇਰੇ ਖਿਆਲ ਸ਼ੀਟ ਜੀ।
ਅੱਛਾ। ਅੱਛਾ।
ਆਹ ਉਹਦੇ ਸਿਰ ਨੂੰ ਜਾਂ ਜਾਂ ਜੋਬ ਜਾਣਾ ਸੀ ਇਹਦੇ।
ਅੱਛਾ ਅੱਛਾ।
ਆਹ ਬਸ ਪਹੁੰਚਣਾ, ਛੇਤੀ ਪਹੁੰਚ ਜਾਣਾ ਵਾ।
ਚੱਲ ਲਾਗੇ ਜੇ ਆਣ ਕੇ ਫੋਨ ਕਰ ਦਿਓ ਫਿਰ, ਮੇਰੇ ਕੋਲ ਖਲੋ ਨਹੀਂ ਹੋਣ ਡਿਆ। ਮੈਂ ਤਾਂ ਅੱਗੇ ਬੂਹੇ 'ਚੋਂ ਖਲੋਤੀ ਆਈ ਆ, ਕਦੇ ਦੀ ਖਲੋਤੀ, ਫੇਰ ਘਰ ਨੂੰ ਆ ਜਾਂਦੀ ਜੀ ਭਿਆਣਿਆਂ ਵਾਂਗੂ।
ਮੈਂ ਤੇ ਬਸ ਮੁੜ ਲੱਗਾ, ਮੋੜ ਕਰਦਾ ਆ ਤੇ ਉਹ ਤੇ ਬਸ ਉਹ ਵੀ ਮਗਰੀ ਆ।
ਅੱਛਾ ਅੱਛਾ, ਚੱਲ ਮਗਰ ਯਾਰ ਫਿਰ ਆ ਜਾਂਦੀ ਆ, ਕੋਈ ਨਹੀਂ, ਆ ਜਾਓ ਆ ਜਾਓ ਫਿਰ।
ਚੰਗਾ ਚੰਗਾ।
ਮਹਾਰਾਜ ਮੇਰੀ ਧੀ ਨੂੰ ਆਰਾਮ ਦੇ ਦੇ ਸੱਚੇ ਪਾਤਸ਼ਾਹ।
ਹਾਏ
ਇਹ ਆ ਵੱਜਾ ਰੱਤ ਹੋਣ ਵਾਲੀ ਗੱਲ ਹੋ ਗਈ ਆ। ਹੂੰ।
ਓਏ ਇਹ ਤਾਂ ਮੋੜ ਮੋੜ ਆਊਗਾ ਤੇ ਗਾੜੀ ਉਹ ਖਰੇ ਥੋੜੇ ਪੁੱਤ ਪਿੱਛੇ ਹੋਣਗੇ।
ਆਹੋ, ਇਹ ਉਹ ਉਡੀਕ ਕੇ ਆਊਗਾ ਉਹਨਾਂ ਨੂੰ, ਗਾੜੀ ਐਂਬੂਲੈਂਸ ਵਾਲੇ ਨੂੰ ਦੱਸ ਦੂਗਾ ਨਾ, ਭਾਵੇਂ ਜੋਤੀ ਦੇ ਨਾਲ ਹੀ ਆ, ਉਹ ਮਗਰ ਬੈਠੀ ਹੋਣੀ ਉਹਨਾਂ ਉਹਦੇ ਲਾਗੇ।
ਆਹੋ। ਵਰਾਹ ਦਾ ਵੀ ਕਈ ਵਾਰ ਨਹੀਂ। ਆਹੋ। ਚੱਲ ਕੋਈ ਨਹੀਂ, ਵੇਖਦੇ ਆ ਫਿਰ, ਜਾਂਦੇ ਹੁਣ ਉੱਥੇ ਵੇਖਦੇ ਆ ਬਾਹਰ।
ਹੈਂ, ਹਾਂ, ਮਾਲਕ ਇਹ ਆਰਾਮ ਦਵੇ ਸੱਚੇ ਪਾਤਸ਼ਾਹ, ਇਹੋ ਜਿਹੀ ਬਿਪਤਾ ਨਾ ਪਾ ਦੇ ਕਿਸੇ ਨੂੰ।
ਹਾਏ ਰੱਬਾ।
ਹਾਂ, ਗੱਲ ਠੀਕ।
ਆਏ ਹਾਏ ਮੰਮੀ, ਮੇਰਾ ਇਰਾਦਾ ਵਾ ਵੀ ਆ ਵੀ ਕੱਪੜੇ ਧੋ ਹੀ ਲਵਾਂ, ਫਿਰ ਬੱਤੀ ਬੰਦ ਹੋ ਗਈ ਤੇ ਔਖਾ ਹੋ ਜਾਣਾ ਜੇ। ਤੇ ਚਾਦਰਾਂ ਹੱਥ ਨਾਲ ਨਾ ਧੋਣਾ, Manpreet ਦੇ ਹੱਥ ਨਾਲ ਧੋਂਦੀ ਹੁੰਦੀ ਸੀ, ਤੇ ਆਹ ਕੱਪੜੇ ਜਿਹੜੇ ਨਿੱਕੇ ਨਿੱਕੇ ਮਸ਼ੀਨ 'ਚ ਪਾ ਦਿੰਨੀ ਆ। ਤੁਹਾਡੇ ਆ ਧੋਣ ਵਾਲੇ, ਦੱਸ ਦੋ ਮੈਨੂੰ ਜੇ ਧੋਣੇ ਆ ਤੇ ਮੰਮੀ। ਚੱਲ ਫਿਰ ਮੈਂ ਆਹ ਧੋ ਕੇ ਆ ਜੰਨੀ ਜੇ, ਕੋਹ ਕੇ ਮੈਂ ਮੈਂ ਪਾ ਦਿੰਨੀ ਆ ਮਸ਼ੀਨ 'ਚ ਤੇ ਬਾਕੀ ਮੈਂ ਹੱਥ ਨਾਲ ਕਚੋਲ ਕਚਲ ਕੇ ਸੁੱਕਣੇ ਪਾ ਦਿੰਨੀ ਆ।
ਏਦਾਂ ਬੈਠਿਆ ਨਹੀਂ ਉਹ ਸਰਨਾ, ਇਹਦੇ ਕੋਲ ਕੱਖ ਨਹੀਂ, ਇਹਨੂੰ ਇੰਨਾ ਨਹੀਂ ਪਤਾ ਵੀ ਇਹ ਰੋਟੀ ਪਾਣੀ ਦਾ ਵੇਲਾ ਕਿ ਲੀੜੇ ਧੋਣ ਦਾ ਵੇਲਾ ਵਾ। ਤੇ ਤੂੰ ਉੱਠ ਕੇ ਤੇ ਏਦਾਂ ਬਹਿ ਨਾ ਦੋਨ ਵੱਟਾ ਜਿਹਾ ਬਣ ਕੇ। ਹੁਣ ਉਧਰ ਰੋਟੀ ਪਕਾਓ, ਉਧਰੋਂ Manjodh ਹੋਣੀ ਵੀ ਆਉਣ ਡਏ ਆ, ਜੋਤੀ ਵੀ ਆਉਣ ਡਈ ਆ। Manjodh ਵੀ ਭੁੱਖਾ ਹੋਣਾ ਤੇ ਜੋਤੀ ਵੀ ਭੁੱਖੀ ਹੋਣੀ, ਤੇ Manpreet ਵਾਸਤੇ ਖਿਚੜੀ ਬਣਾ ਲਾ ਮੇਰਾ।
ਹਾਏ ਇੰਨੇ ਕੰਮ ਵਾਕਿਆ ਹੀ ਕੀ ਕਰਨਾ, Manpreet ਤੇ ਝੱਟ ਸਾਰੇ ਕੰਮ ਕਰ ਲੈਂਦੀ ਹੁੰਦੀ ਸੀ, ਤਾਂ ਵੀ ਇਹ ਇਦਾਂ।
ਹੈਂ, ਇਹ
ਹਾਏ ਮੇਰੀ ਤਾਂ ਧੀ ਕਾਹਨੂੰ ਬੱਜਾ ਰੱਤ ਹੋ ਕੇ ਬਹਿ ਗਈ ਆ।
ਇਹਨੇ ਤੇ ਵੀ ਇੱਕ ਕੰਮ ਨੂੰ ਫੜਦੀ ਤੇ ਉਹਨੂੰ ਹੀ ਲੱਗੀ ਰਹਿੰਦੀ ਆ, ਇਹਨੂੰ ਇੰਨਾ ਨਹੀਂ ਪਤਾ ਲੱਗਦਾ ਹੈ।
ਮੇਰਾ ਜੀ ਕਹਿੰਦਾ ਬਾਹਰ ਬੂਹੇ ਗਾੜੀ ਜਾਵਾਂ, Manjodh ਆਂਦਾ ਆ ਚੱਲੇ ਆ।
ਉਹ ਬੂਹੇ ਗਾੜੀ ਕੀ ਕਰੇਂਗੀ, ਰਸੋਈ ਵੱਲ ਨੂੰ ਜਾ। ਤੈਨੂੰ ਤੁਹਾਨੂੰ ਹੁਣ ਅਕਲ ਕਿਹੜਾ ਦਵੇ, ਤੁਹਾਨੂੰ ਆਪੋ ਨਹੀਂ ਪਤਾ ਲੱਗਦਾ। ਉੱਤੇ ਟਾਈਮ ਵੇਖ ਕੀ ਹੋ ਗਿਆ ਵਾ, ਲੋਕਾਂ ਦਾ ਦੋਹਰੇ ਟਾਈਮ ਹੋ ਚੱਲਿਆ ਰੋਟੀ ਖਾਣ ਦਾ, ਤੁਹਾਡੇ ਘਰ ਅਜੇ ਇੱਕ ਪਹਿਲੀ ਨਹੀਂ ਪੱਕੀ ਹੈ।
ਤੇ ਹੁਣ ਇਹਦੀ ਮੱਤ ਨਹੀਂ ਹੈਗੀ, ਮੈਂ ਦੱਸ ਕੀ ਕਰਾਂ ਹੁਣ, ਮੈਂ ਕਿਹੜੇ ਕਿਹੜੇ ਪਾਸੇ ਹੋਵਾਂ। ਹੁਣ ਸੋਨੂ ਤੇ ਉਦਣ ਹਸਪਤਾਲ ਦੇ ਵਿੱਚੋਂ ਹੋ ਕੇ ਚਲ ਗਿਆ, ਤੇ ਹੁਣ ਮੈਂ ਫੋਨ ਕੀਤਾ, ਸੋਨੂ ਆ ਜਾ ਆ ਜਾ, ਤੇਰੀ ਭਾਬੀ ਆਉਣ ਲੱਗੀ। ਆਂਦਾ ਕੋਈ ਨਹੀਂ ਮੈਂ ਛੇਤੀ ਆ ਜਾਨਾ। ਤੇ ਸੁਮਨ ਦਾ ਕਿੱਦਾਂ ਕਰਾਂ? ਮੈਂ ਕਿਹਾ ਵੀ ਸੁਮਨ ਨੂੰ ਰਹਿਣ ਦੇ ਦੋ ਚਾਰ ਦਿਨ, ਨਿਆਣੇ ਵਾਲੀ ਹੈਗੀ ਆ। ਫਿਰ ਸੁਮਨ ਨੂੰ ਨਿਆਣੇ ਨੂੰ ਸੰਭਾਲਣਾ, ਸੁਮਨ ਨੂੰ ਕਿ ਆਪਾਂ Manpreet ਨੂੰ ਸੰਭਾਲਣਾ, ਕਿਹੜਾ ਕਿਹੜਾ ਕੰਮ ਕਰਾਂਗੇ। ਉਧਰੋਂ ਉਹਨਾਂ ਨੇ ਆ ਜਾਣਾ ਤੇ ਸੋਨੂ ਆ ਜਾਊਗਾ ਠੀਕ ਹੈ, ਨਹੀਂ ਤੇ ਕੋਈ ਨਹੀਂ ਹੋ ਗਿਆ ਵਾ ਹਸਪਤਾਲ ਦੇ ਵਿੱਚੋਂ। ਕਮਲ ਹੀ ਪੈਣਾ ਜਿੰਨੇ ਜਾਣੇ ਜ਼ਿਆਦੇ, ਜਿੱਦਾਂ ਨਿਆਣਾ ਮਾਸਾ ਜਿੰਨਾ ਕਿੱਦਾਂ ਫਿਰ ਗਰਮੀ ਦੇ ਵਿੱਚ ਰਹੂਗਾ, ਕਲਾਊਗਾ ਨਾ, ਉਹਨੂੰ ਚੁੱਕਣ ਜੋਗੇ ਕਿਸੇ ਆਏ ਗਏ ਨੂੰ ਸਾਂਭਾਂਗੇ ਕਿ Manpreet ਨੂੰ ਸਾਂਭਾਂਗੇ।
ਨਹੀਂ ਹੁਣ ਤੈਨੂੰ ਪਤਾ ਲੱਗਾ ਵੀ ਇਹਨੂੰ ਅਕਲ ਨਹੀਂ ਇੰਨੀ, ਵੀ ਇਹਨੂੰ ਕੰਮ ਨਹੀਂ ਕਰਨਾ ਆਉਂਦਾ ਜਾਂ ਇੱਕੋ ਹੁੰਦਾ ਨਹੀਂਗਾ। ਤੈਨੂੰ ਪਹਿਲੋਂ ਨਾ ਉਦੋਂ ਦਾ ਪਤਾ ਲੱਗਾ ਹੈ। ਜੇ Manpreet ਇਹ ਸਾਰਾ ਦਿਨ ਵੜੀ ਰਹਿੰਦੀ ਸੀ ਚੌਂਕੇ ਤੇ, ਕਦੀ ਮੈਂ ਦੁਪਹਿਰੇ ਤੁਸੀਂ ਲੰਮੀਆਂ ਪੈਂਦੀਆਂ ਸੀ ਤੇ ਕਦੀ ਚ ਬੱਚਿਆਂ ਚ ਨਹਾਉਂਦੀਆਂ ਸੀ, ਤੇ ਉਹ ਕੁੜੀ ਕਦੀ ਰਸੋਈ ਚ ਹੁੰਦੀ ਸੀ ਤੇ ਕਦੀ ਧੁੱਪੇ ਲੀੜੇ ਧੋਣ ਡਈ ਹੁੰਦੀ ਸੀ ਹੈ।
ਮੇਰੀ ਮੱਤ ਤੇ ਪੜਦਾ ਹੀ ਮੱਤ ਤੇ ਪੜਦਾ ਪੈ ਗਿਆ ਮੇਰੀ ਤੇ ਆਪ। ਮੈਨੂੰ ਹੁਣ ਆਪ ਇਹਨਾਂ ਹੱਥਾਂ ਨਾਲ ਮੈਂ ਹੁਣ ਦੰਦੀਆਂ ਵੱਢਦੀ ਹੱਥਾਂ ਨੂੰ, ਹੁਣ ਮੈਂ ਹੱਥਾਂ ਨੂੰ ਦੰਦੀਆਂ ਵੱਢਦੀ ਆ ਉਹਨਾਂ ਗੱਲਾਂ ਨੂੰ ਚੇਤੇ ਕਰ ਕਰਕੇ।
ਹੁਣ ਨਹੀਂ ਕੋਈ ਫਾਇਦਾ ਨਾ ਵੱਢਣ ਦਾ, ਹੁਣ ਕੋਈ ਫਾਇਦਾ ਨਹੀਂ ਵੱਢਣ ਦਾ ਤੇਰੇ ਦੰਦੀਆਂ ਹੈ।
ਜਿੱਦਾਂ ਦੇ ਮੰਮਾ ਗਏ ਆ ਉਦੋਂ ਦੇ ਫੁੱਲ ਸਾਰੇ ਸੁੱਕ ਗਏ। ਮੈਂ ਪਾਣੀ ਪਾ ਦਿੰਦੀ ਆ, ਛੇਤੀ ਛੇਤੀ ਮੰਮਾ ਆਉਗੇ, ਫਿਰ ਮੰਮਾ ਸਾਰਿਆਂ ਨੂੰ ਪਾਣੀ ਪਾਉਗੇ। ਇਹਦੀ ਤੋਂ ਤੇ ਪੈਪ ਵੀ ਨਹੀਂ ਜਾਂਦਾ।
ਸਮਰੀਤ ਬੱਸ ਕਰ, ਬੱਸ ਕਰ ਹੁਣ। ਜੇ ਤੂੰ ਉੱਚੋਂ ਨਿਕਲੀ ਆ ਤੇ ਹਾਂ ਪੈਪ ਫੜ ਕੇ ਬਹਿ ਗਈ, ਮੈਨੂੰ ਤਾਂ ਕਾਹਲੀ ਬੜੀ ਪੈਣ ਡਈ ਆ ਤੇ।
ਕਿਉਂ?
ਪਤਾ ਨਹੀਂ ਕਿਉਂ ਘਬਰਾਹਟ ਜੀ ਹੋਣ ਡਈ ਮੈਨੂੰ,
ਉਹ ਕਾਤੋਂ?
ਪਤਾ ਨਹੀਂ ਉਹ ਸ਼ਾਇਦ ਸਵੇਰ ਦੀ ਜੇ ਰੋਟੀ ਨਹੀਂ ਖਾਧੀ ਉਹਦੇ ਨਾਲ ਕਾਹਲੀ ਪੈਣ ਡਈ ਆ।
ਤੇ ਰੋਟੀ ਖਾ ਲਓ।
ਤੇ ਤੂੰ ਨਿਕਲ ਜਾ, ਵੇਖ ਲਾ, ਤੇਰੇ ਗਾੜੀ ਹੱਥ ਜੋੜਦੀ ਨੀ ਪੁੱਤ, ਮੈਂ ਤੈਨੂੰ ਬੜੀ ਵਾਰੀ ਕਹਿ ਦਿੱਤਾ ਈ ਓ।
ਨਹੀਂ, ਮੈਂ ਪਾਣੀ ਪਾਉਣੀ ਆ।
ਅੱਗੇ ਬੜੀ ਮੁਸੀਬਤ ਪਈ ਤੇ ਹੋਰ ਨਾ ਸਿਆਪਾ ਪਾਈ ਹੁਣ ਕੋਈ ਹੁਣ ਕੋਈ ਹੁਣ ਕੋਈ
ਮੈਂ ਤੇ ਪਾਣੀ ਪਾਉਣੀ ਆ।
ਮੁੜ ਕੇ ਮੇਰਾ ਹੀ ਨਾਂ ਲੱਗਣਾ, ਮੇਰੇ ਵਾਸਤੇ ਸਿਆਪੇ ਪੈਣੇ ਆ। ਛੱਡਦੀ ਨੀ ਪੈਪੂ ਜਾ ਫੜ ਕੇ ਬੈਠੀ ਕਦੋਂ ਦਾ ਆ, ਮੈਨੂੰ ਵੀ ਭੇਂਦੇ ਹੁਣ ਤੂੰ ਬਸ।
ਮੈਂ ਪੈਰ ਹੀ ਪਏ ਆ।
ਬਸ ਕਰ, ਨਿਕਲਿਆ ਹੁਣ।
ਕੱਪੜੇ।
ਕੱਪੜੇ ਮੈਂ ਕੱਢੇ ਆ, ਆ ਮੈਂ ਕੱਢ ਦਿੰਨੀ ਉੱਥੇ ਵੇਖਦੀ ਆ।
ਦੇ ਹੂੰ।
ਸੁੱਖ ਸੁਖਾਨਾ ਘਰ ਆਉਣ ਬਾਬਾ, ਮੇਰੀ ਧੀ ਠੀਕ ਹੋ ਜੇ, ਬਾਕੀ ਸਾਰਾ ਕੁਝ ਵਿੱਚ ਹੀ ਆ। ਮੈਂ ਵਾਧੂ ਰੋਟੀਆਂ ਪਕਾ ਲਿਆ ਕਰਨੀਆਂ, ਕੰਮ ਕਰ ਲਿਆ ਕਰਨਾ ਵਾ।
ਮੰਮੀ ਤੁਸੀਂ ਰੋਟੀਆਂ ਲਾਉਣ ਲੱਗ ਪਏ ਜੇ? ਮੈਂ ਲੱਗੀ ਹੀ ਲਾਉਣ ਬਸ।
ਡਈ ਆ ਹੁਣ ਲਾਉਣ, ਮੈਂ ਲਾਉਂਗੀ ਰੋਟੀਆਂ, ਮੈਨੂੰ ਕਿਹੜਾ ਕੰਮ ਦਾ ਕੋਈ ਭਾਰ ਵਾ ਸੁੱਖ। ਮੈਂ ਤੇ ਇਹੋ ਆਨੀ ਵੀ ਦੋ ਤਿੰਨ ਜਾਣੀਆਂ ਹੈਗੀਆਂ ਸੀ ਤੇ ਅਸੀਂ ਕੰਮ ਕੀ ਕਰਨ ਨੂੰ ਕਰਨਾ ਵਾ। ਹੁਣ ਮੈਨੂੰ ਵੀ ਦੇਖ ਪਿਆ ਵੀ ਕੁੜੀ Manpreet ਇੰਨੀ ਬਿਮਾਰ ਵਾ, ਸੁਮਨ ਇੱਥੇ ਨੀ ਗੀ, ਤੇ ਤੂੰ ਵੀ ਚਾਦਰਾਂ ਜੀਆਂ ਫੜ ਕੇ ਚਲ ਗਈ, ਡੈਡੀ ਤੇਰਾ ਗੁੱਸੇ ਹੋਣ ਡਿਆ। ਆਂਦਾ ਰੋਟੀਆਂ ਦੇ ਵੇਲੇ ਚਾਦਰਾਂ ਧੋਣ ਦਾ ਵੇਲਾ ਕਿ ਰੋਟੀਆਂ ਦਾ ਵੇਲਾ ਸੀਗਾ?
ਤੇ ਮੰਮੀ ਹੁਣ ਸਾਫ ਸਫਾਈ ਵੀ ਤੇ ਜ਼ਰੂਰੀ ਸੀ, ਹੁਣ ਮੈਂ ਕਰਨ ਤੇ ਨਹੀਂ ਸੀ।
ਡਈ ਸੀ ਨਾ, ਹੁਣ ਫਟਾਫਟ ਜੇ ਚਾਦਰਾਂ ਪਾਈਆਂ ਤੇ ਹੰਗਾਲ ਪੰਘਾਲ ਕੇ ਸੁੱਕਣੇ ਪਾ ਦੇ। ਫੋਨ ਕੀਤਾ ਤੁਰੇ ਆਉਣ ਡੇ ਈ ਓ।
ਅੱਛਾ ਆਉਣ ਡਏ ਆ?
ਆਉਣ ਡੇ ਤੇ ਪਰ ਇਹ ਨਾ ਹੋਵੇ ਵੀ ਅੱਜ ਜਿਸ ਤਰ੍ਹਾਂ ਦਸ ਹਜ਼ਾਰਾਂ ਵਿੱਚ ਚਾਦਰਾਂ ਫੜ ਕੇ ਧੋਣ ਡਿਆ ਵੀ ਤੇ ਕੁੜੀ ਦੀ ਆਈ ਤੋਂ ਵੀ ਤੇਰਾ ਉਹ ਲੱਛਣ ਆ, ਫਿਰ ਉੱਠਣਾ ਪੈਣਾ ਟਾਈਮ ਨਾਲ ਤੇ ਟਾਈਮ ਨਾਲ ਕੰਮ ਕਰਨੇ ਪਿਆ ਕਰਨੇ ਸਾਰੇ।
ਕੋਈ ਨੀ ਮੰਮੀ ਉੱਠ ਜਿਆ ਕਰੂੰ, ਮੈਂ ਕਿਹੜਾ ਆਂਦੀ ਸੀ ਵੀ ਦੀਦੀ ਮੰਜੇ ਤੇ ਪਵੇ, ਤੇ ਮੈਂ ਕਿਹੜਾ ਜਾਣ ਬੁੱਝ ਕੇ ਉਹਨੂੰ ਸੱਟ ਲਾਈ ਆ।
ਘੜੀ ਦੇ ਖੁੰਝੇ ਸੌ ਕੋ ਤੇ ਜਾ ਪਏ ਆ। ਹੂੰ ਨਾਲੇ ਹਸਪਤਾਲਾਂ 'ਚ ਧੱਕੇ ਖਾਦੇ, ਨਾਲੇ ਪੈਸੇ ਲਾਏ, ਨਾਲੇ ਕੁੜੀ ਮੰਜੇ ਤੇ ਪੈ ਗਈ, ਇੱਕ ਸਿਰਫ ਤੇਰੇ ਕਰਕੇ।
ਮੈਨੂੰ ਕੀ ਪਤਾ ਸੀ ਮੰਮੀ ਆਹ ਕੰਮ ਹੋ ਜਾਣਾ। ਤੁਸੀਂ ਹੁਣ ਤੁਹਾਨੂੰ ਹੀ ਸਾਰਾ ਟੱਬਰ ਮੇਰੇ ਦੁਆਲੇ ਹੀ ਹੋ ਗਿਆ ਵਾ। ਮੈਨੂੰ ਵੀ ਤੇ ਫੀਲ ਹੋਣ ਡਿਆ, ਮੈਂ ਵੀ ਤੇ ਪਛਤਾਉਣ ਹੀ ਡਈ ਆ।
ਹੁਣ ਫੀਲ ਹੋਏ ਦਾ ਕੀ ਫਾਇਦਾ ਜਦੋਂ ਪਹਿਲਾਂ ਨਾ ਕੁਛ ਕੀਤਾ। ਮੈਂ ਵੀ ਉਹੋ ਜਿਹੀ ਸ਼ਦੈਣ ਜਿਹੜੀ ਤੇਰੇ ਮਗਰ ਲੱਗੀ ਰਹੀ। ਮੈਂ ਤੇ ਆਪ ਆਪਣੇ ਤੇਰੇ ਡੈਡੀ ਨੂੰ ਹੁਣ ਦੱਸ ਖੜੀ, ਮੈਂ ਕਿਹਾ ਮੈਂ ਤੇ ਥੰਦੰਦੀਆਂ ਵੱਢਣ ਡਈ ਆ, ਉਹ ਵੇਲੇ ਨੂੰ ਪਛਤਾਉਣ ਡਈ ਆ। ਮੈਂ ਸਾਰਿਆਂ ਨੂੰ ਕੰਮ ਲਾਉਂਦੀ, ਮੈਂ ਕੰਮ ਵੰਡ ਕੇ ਦਿੰਦੀ, ਤੇ ਅੱਜ ਮੈਨੂੰ ਆਹ ਦਿਨ ਨਾ ਵੇਖਣੇ ਪੈਂਦੇ। ਨਾਲੇ ਅਸੀਂ ਦੁਖੀ ਨਾ ਹੁੰਦੇ ਦੋਵੇਂ ਜੀ। ਬੁੱਢੇ ਬਾਰੇ ਕੀ ਮੇਰਾ ਹਾਲ ਬਣ ਗਿਆ, ਕੀ ਤੇਰਾ ਪਿਓ ਲੱਕ ਤੇ ਹੱਥ ਰੱਖ ਰੱਖ ਕੇ ਤੁਰਨ ਡਿਆ ਵਾ, ਕੋਈ ਜ਼ਿੰਦਗੀ ਆ? ਆਹ ਟਾਈਮ ਜਿਹੜਾ ਸਾਡਾ ਸੁੱਖ ਵੇਖਣ ਦਾ ਸੀ, ਮੰਜੇ ਤੇ ਬਹਿ ਕੇ ਵੇਖਣਾ ਸੀ, ਖੁਸ਼ ਹੋਣਾ ਸੀ, ਧੀਆਂ ਪੁੱਤਾਂ ਨੇ ਖੇਡਦੇ ਫਿਰਨਾ ਸੀ, ਅਸੀਂ ਜ਼ਿਆਦਾ ਖੁਸ਼ ਹੋਣਾ ਸੀ। ਹੁਣ ਜਿੰਨਾ ਚਿਰ ਤੱਕ ਕੁੜੀ ਘਰ ਨਹੀਂ ਆਉਂਦੀ ਮੈਂ ਵੇਖਦੀ ਨਹੀਂ, ਮੈਨੂੰ ਠੰਡ ਪੈਣ ਡਈ ਆ। ਮੇਰਾ ਤੇ ਜੀ ਕਰਦਾ ਕਿਹੜਾ ਵੇਲਾ ਬੂਹੇ ਗਾੜੀ ਜਾ ਕੇ ਖਲੋ ਜਾ। ਤੈਨੂੰ ਗੱਲਾਂ ਆਉਂਦੀਆਂ ਮੈਂ ਪਕਾ ਹੀ ਲੈਣੀਆਂ ਸੀ। ਹੇਕਾਂ ਲਾ ਲਾ ਗੱਲਾਂ ਕਰਦੀ, ਜਾ ਕੱਢ ਚਾਦਰਾਂ ਜਾ ਕੇ, ਮੇਰੇ ਮੂੰਹ ਵੱਲ ਨਾ ਵੇਖ। ਖਾਧੀ ਜਾਨ ਇਹ ਕੁੜੀ ਨੇ। ਇਹ ਵੀ ਕਿਤੇ ਦਫਾ ਹੋਈ ਹੁੰਦੀ, ਦਸ ਦਿਨ ਆਪਣੇ ਪੇਕੇ ਪੂਕੇ ਰਹਿ ਆਉਂਦੀ ਤੇ ਖਰਿਆ ਇਹ ਕੰਮ ਨਾ ਹੀ ਹੁੰਦਾ।
ਹਾਈ
ਹਾਂ ਪੁੱਤ।
ਪਾਪਾ, ਮੇਰੀ ਮੰਮਾ ਕਿੱਥੇ ਆ?
ਹਾਂ ਮੰਮੀ ਪੁੱਤ ਆਉਂਦੇ ਮਗਰ।
ਤੁਸੀਂ ਛੇ- ਸ਼ੁਕਰ ਆ ਤੁਸੀਂ ਆ ਗਏ। ਮਨ- ਚਾਚੀ ਤੇ ਮੈਨੂੰ ਬੜਾ ਗੁੱਸੇ ਹੁੰਦੇ, ਕਹਿੰਦੇ ਹੋਰ ਨਾ ਸਿਆਪੇ ਪਾ ਦੀ।
ਇਦਾਂ ਕਹਿੰਦੀ ਸੀ ਉਹ?
ਹਾਂ।
ਕੋਈ ਨਾ ਮੈਂ ਪੁੱਛਦਾ ਪੁੱਤ, ਤੂੰ ਟੈਨਸ਼ਨ ਨਾ ਲੈ।
ਠੀਕ
ਬਸ ਮੰਮਾ ਵੀ ਆ ਗਏ, ਚੰਗਾ।
ਠੀਕ ਆ, ਤਾਂ ਮੈਂ ਬੂਹਾ ਖੋਲਦੀ ਆ।
ਚਾ ਬੂਹਾ ਖੋਲ ਦੇ।